ਮੱਥਾ ਟੇਕਣਾ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਤੇ ਕਰਨਾ ਸਭ ਕੁਝ ਉਹ ਜੋ ਗੁਰੂ ਸਾਹਿਬ ਦੀ ਬਾਣੀ ਤੋਂ ਉਲਟ ਹੈ। ਸੀਸ ਨਵਾਈਐ ਕਿਆ ਥੀਐ ਜਾਂ ਹਿਰਦੈ ਕੁਸੱਧੈ ਜਾਏ। ਗੁਰੂ ਦੀ ਚਾਕਰੀ ਵੀ ਕਰਨੀ, ਗੁਰੂ ਦੀ ਪਰਿਕਰਮਾ ਵੀ ਕਰਨੀ, ਪਰ ਉਸ ਦਾ ਹੁਕਮ ਨਹੀਂ ਮੰਨਣਾ, ਉਸ ਦਾ ਕਹਿਣਾ ਨਹੀਂ ਮੰਨਣਾ। ਪਿਤਾ ਜੀ ਕਹਿ ਦੇਵੇ ਕਿ ਇੱਕ ਗਲਾਸ ਪਾਣੀ ਦਾ ਫੜਾ ਦੇ, ਤਾਂ ਉਹ ਅਸੀਂ ਨਹੀਂ ਫੜਾ ਸਕਦੇ। ਉਹ ਤੂੰ ਆਪੇ ਹੀ ਕਰ ਲੈ, ਆਪੇ ਹੀ ਚੱਕ ਲੈ। ਹੁਕਮ ਨਹੀਂ ਮੰਨਣਾ ਗੁਰੂ ਦਾ। ਹੁਕਮ ਮੰਨੀਐ ਹੋਵੇ ਪ੍ਰਵਾਨ, ਤਾਂ ਖਸਮੇ ਕਾ ਮਹਿਲ ਪਾਇਸੀ। ਹੁਕਮ ਮੰਨਣਾ ਜ਼ਰੂਰੀ।